ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਇੱਕ ਜੂਨ ਤੋਂ ਜਿਹੜੀ ਟਰਾਂਸਪਲਾਂਟਿੰਗ ਹੋਣ ਲੱਗ ਗਈ ਸੀ ਤੇ ਕਿਸਾਨ ਭਰਾਵਾਂ ਦੇ ਖਾਦ ਖੁਰਾਕ ਨੂੰ ਲੈ ਕੇ ਸਵਾਲ ਹੈਗੇ ਆ ਤੇ ਥੱਲੇ ਜਿਹੜੇ ਛਿੱਟੇ ਦੇ ਵਿੱਚ ਆਪਾਂ ਫੰਗੀਸਾਈਡ ਦਿੰਨੇ ਹੈਗੇ ਆ, ਉਹਨੂੰ ਲੈ ਕੇ ਸਵਾਲ ਹੈਗੇ ਆ। ਦੇਖੋ, ਸਭ ਤੋਂ ਪਹਿਲਾ ਕੰਮ ਝੋਨਾ ਲਾਉਣ ਤੋਂ ਬਾਅਦ ਆਪਾਂ ਨਦੀਨ ਕੰਟਰੋਲ ਕਰਦੇ ਆ। ਉਹਦੇ ਲਈ ਆਪਾਂ ਪਟੀਲਾ ਕਲੋਰ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਅੱਧਾ ਲੀਟਰ ਕਿੱਲੇ ਦਾ ਛਿੱਟਾ ਦਿੰਦੇ ਹਾਂ, ਚੰਗੀ ਤਰ੍ਹਾਂ ਪਾਣੀ ਦੀ ਭਰ ਕੇ ਤੀਜੇ ਚੌਥੇ ਦਿਨ ਪਾਣੀ ਨੂੰ ਆਪਾਂ ਸੁਕਾ ਦਿੰਦੇ ਹੈਗੇ ਆ। ਅਤੇ ਕੁਛ ਕੁ ਕਿਸਾਨ ਭਰਾ ਬਈ ਗਲਤੀ ਕਰ ਰਹੇ ਹੈਗੇ ਆ, ਹੈ ਨਾ, ਪੰਜਵੇਂ ਦਿਨ, ਛੇਵੇਂ ਦਿਨ ਯੂਰੀਆ ਦੇ ਵਿੱਚ ਕੋਈ ਬਾਰਾਂ ਤਰੇਹਠ ਰਲਾਈ ਬੈਠਾ ਅਤੇ ਕੋਈ ਮੈਕੋਰਾਈਜ਼ਾ ਰਲਾਈ ਬੈਠਾ, ਕੋਈ ਥੈਪਨੋਟ ਮਥੈਲ ਰਲਾਈ ਬੈਠਾ ਅਤੇ ਕੋਈ ਕੁਛ ਰਲਾਈ ਬੈਠਾ। ਦੇਖੋ ਬਈ, ਆਪਾਂ ਨੂੰ ਹੈ ਨਾ ਕਾਫੀ ਸਾਲ ਹੋ ਗਏ ਖੇਤੀ ਕਰਦਿਆਂ ਨੂੰ। ਦੇਖੋ, ਜਦੋਂ ਬੱਚਾ ਛੋਟਾ ਹੁੰਦਾ ਹੈ ਨਾ, ਪਹਿਲਾਂ ਉਹ ਮਾਂ ਦਾ ਦੁੱਧ ਲੈਂਦਾ ਹੈਗਾ, ਠੀਕ ਹੈ, ਫਿਰ ਹੀ ਬੱਚਾ ਆਪਦੇ ਪੈਰਾਂ 'ਤੇ ਖੜ੍ਹਾ ਹੁੰਦਾ, ਤੁਰਨਾ ਸਿੱਖਦਾ। ਇਹੀ ਕੰਮ ਫਸਲ ਦਾ ਹੈਗਾ। ਪਹਿਲਾਂ ਪਹਿਲੇ ਦਸ ਕੁ ਦਿਨ ਬਈ ਫਸਲ ਨੂੰ ਆਪਦੀ ਜਿਹੜੀ ਜੜ ਲਾਉਣ ਦਿਓ, ਜਿੰਨੀ ਖਾਦ ਖੁਰਾਕ ਪਈ ਹੈ ਉਹਨੂੰ ਆਪਦੇ ਸਮੇਂ ਦੇ ਹਿਸਾਬ ਦੇ ਨਾਲ ਲੈਣ ਦਿਓ। ਅਤੇ ਗਲਤੀ ਬਈ ਵੱਡੀ ਹੈਗੀ ਆ, ਪੰਜਵੇਂ ਛੇਵੇਂ ਦਿਨ ਮੈਂ ਕਿਸਾਨ ਅੱਜ ਵੀ ਕਾਫੀ ਦੇਖੇ ਆ, ਇੱਕ ਇੱਕ ਝੋਲੇ ਦੇ ਵਿੱਚ ਵੀਹ ਵੀਹ ਕਿੱਲੋ ਯੂਰੀਆ ਵਿੱਚ ਤਿੰਨ ਤਿੰਨ ਚਾਰ ਚਾਰ ਭੰਤੇ ਸਮਾਨ ਰਲਾਈ ਬੈਠੇ ਆ। ਮੈਂ ਕਹਿੰਦਾ ਪਾ ਲਓ ਸਮਾਨ, ਮੈਂ ਸਮਾਨ ਪਾਉਣਾ ਦੇਖੋ ਗਲਤ ਨਹੀਂ ਮੰਨਦਾ, ਠੀਕ ਹੈ, ਮੈਂ ਤੁਹਾਨੂੰ ਗਲਤ ਮੰਨਦੀ ਨਹੀਂ। ਸਮਾਨ ਤੁਹਾਡੀ ਮਰਜ਼ੀ ਹੈ, ਖਰਚਾ ਤੁਸੀਂ ਕਰਨਾ ਨਾ, ਝਾੜ ਤੁਸੀਂ ਲੈਣਾ ਹੈਗਾ, ਪਰ ਉਹਦਾ ਪਾਉਣ ਦਾ ਕੋਈ ਸਮਾਂ ਹੈਗਾ ਬਈ। ਇਹ ਨਹੀਂ ਹੈਗਾ ਪੰਜ ਛੇ ਦਿਨਾਂ ਦੀ ਫਸਲ ਆਪਣੀ, ਆਪਾਂ ਸਮਾਨ ਚੱਕੀ ਤੁਰੇ ਫਿਰਦੇ ਹੈਗੇ ਆ। ਘੱਟੋ ਘੱਟ ਵੀਰੇ ਦਸ ਦਿਨ ਦੀ ਫਸਲ ਹੈਗੀ ਆ, ਉੱਥੇ ਤੁਸੀਂ ਸਭ ਤੋਂ ਪਹਿਲਾਂ ਪਟੀਲਾ ਕਲੋਰ ਵਰਤ ਲਈ, ਜੇ ਸਿਉਂਕ ਹੈ ਤਾਂ ਕਲੋਰੋ ਵਰਤ ਲਈ। ਉਸ ਤੋਂ ਬਾਅਦ ਦਸ ਗਿਆਰਾਂ ਦਿਨਾਂ ਦੀ ਫਸਲ ਘੱਟੋ ਘੱਟ ਹੈਗੀ ਆ, ਮਾੜੇ ਮੋਟੇ ਤਣੇ ਜਦੋਂ ਲਾਉਂਦੀ ਹੈ ਉਦੋਂ ਪੰਦਰਾਂ ਵੀਹ ਕਿਲੋ ਆਪਾਂ ਇਕੱਲੀ ਯੂਰੀਆ ਦੇਣੀ ਹੈਗੀ ਆ। ਫਿਰ ਜਦੋਂ ਦੂਸਰੀ ਕਿਸ਼ਤ ਯੂਰੀਆ ਦਿੰਦੇ ਆ ਹੈ ਨਾ, ਉਹਦੇ ਵਿੱਚ ਤੁਸੀਂ ਸਲਫਰ ਲੈ ਸਕਦੇ ਹੋ, ਠੀਕ ਹੈ, ਤੁਹਾਡਾ ਚਿੱਤ ਕਰਦਾ ਬਾਰਾਂ ਤਰੇਹਠ ਲੈ ਸਕਦੇ ਹੋ, ਉੱਥੇ ਤੁਸੀਂ ਜ਼ਿੰਕ ਪਾ ਸਕਦੇ ਹੋ, ਠੀਕ ਹੈ। ਘੱਟੋ ਘੱਟ ਜ਼ਿੰਕ ਪੰਦਰਾਂ ਦਿਨਾਂ 'ਤੇ ਜਾ ਕੇ ਪਵੇ, ਫਿਰ ਹੀ ਜ਼ਿੰਕ ਕੰਮ ਕਰਦੀ ਹੈ ਬਾਈ। ਜਾਂ ਤਾਂ ਇਹਨੂੰ ਆਪਾਂ ਖੁੱਲ੍ਹੀ ਜ਼ਮੀਨ ਦੇ ਵਿੱਚ ਪਹਿਲਾਂ ਪਾ ਲਓ, ਠੀਕ ਹੈ, ਨਹੀਂ ਘੱਟੋ ਘੱਟ ਪੰਦਰਾਂ ਦਿਨ ਦੀ ਫਸਲ ਹੋਵੇ ਤਾਂ ਜ਼ਿੰਕ ਕੰਮ ਕਰਦੀ, ਕਿਉਂਕਿ ਜ਼ਿੰਕ ਨੇ ਬਾਈ ਕੰਮ ਕੀ ਕਰਨਾ, ਜੇ ਜਿਹੜੇ ਖੁਰਾਕੀ ਤਣੇ ਹੁੰਦੇ ਹੈ ਨਾ, ਉਹਨਾਂ ਦਾ ਜਿਹੜਾ ਵਾਧਾ ਵਿਕਾਸ ਜਿਹੜਾ ਜ਼ਿੰਕ ਦੇ ਨਾਲ ਹੋਣਾ ਹੈਗਾ। ਘੱਟੋ ਘੱਟ ਪੰਦਰਾਂ ਦਿਨਾਂ ਦੀ ਫਸਲ ਹੋਵੇ, ਫਿਰ ਉੱਥੇ ਯੂਰੀਆ ਦੇ ਨਾਲ ਜ਼ਿੰਕ ਪਾਓ। ਨੋਰਮਲ ਪਾਣੀ ਜਿਵੇਂ ਹੁਣ ਹੈ ਨਾ, ਇੰਨੇ ਪਾਣੀ ਦੇ ਵਿੱਚ ਯੂਰੀਆ ਜਾਂ ਜ਼ਿੰਕ ਪਾ ਦਿਓ, ਇਹਨੂੰ ਕਿਹੜਾ ਪਾਣੀ ਨੂੰ ਸੁਕਾ ਦਿਓ। ਸੁਕਾਉਣ ਦੇ ਨਾਲ ਜਿਹੜੀ ਜ਼ਿੰਕ ਹੁੰਦੀ ਆ ਬਈ ਹਵਾ ਦੇ ਨਾਲ ਜਦੋਂ ਤੁਸੀਂ ਪਾਣੀ ਸੁਕਾਤਾ ਨਾ, ਸੁਕਾਉਣ ਦੇ ਨਾਲ ਜਦੋਂ ਉਹਦੇ ਵਿੱਚ ਆਕਸੀਜਨ, ਨਵੀਂ ਹਵਾ ਜਿਹੜੀ ਐਂਟਰ ਕਰੂਗੀ, ਐਂਟਰ ਕਰਨ ਤੋਂ ਬਾਅਦ ਬਈ ਉੱਥੇ ਜਿਹੜੀ ਨਵੀਂ ਹਵਾ ਜਦੋਂ ਐਂਟਰ ਕਰ ਗਈ, ਜਿਹੜੀ ਜ਼ਿੰਕ ਹੈਗੀ ਆ ਹਵਾ ਦੇ ਨਾਲ ਮਿਲ ਕੇ ਉਹ ਅਪਟੇਕ ਹੁੰਦੀ ਆ। ਕਹਿਣ ਦਾ ਮਤਲਬ ਵੀ ਉਹ ਕੰਮ ਕਰਨ ਦੇ ਵਿੱਚ ਉਹਨੂੰ ਸਾਹ ਮਿਲ ਜਾਂਦਾ। ਜਦੋਂ ਆਪਾਂ ਬਈ ਪਾਣੀ ਦੇ ਨਾਲ ਤੁੰਨੀ ਰੱਖਦੇ ਹਾਂ, ਫਿਰ ਕੁਛ ਮਰਜ਼ੀ ਪਾਈ ਜਾਓ, ਇਹ ਤਰੀਕੇ ਹਰ ਸਾਲ ਕਿਸਾਨ ਵਰਤ ਹੀ ਵੀ ਰਹੇ ਹੈਗੇ ਆ। ਕੁਛ ਕੁ ਕਿਸਾਨ ਭਰਾ ਬਈ ਮਨਾਂ ਮੂੰਹੀਂ ਸਮਾਨ ਪਾਈ ਜਾਂਦੇ ਆ, ਕੋਈ ਜ਼ਿੰਕ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ, ਹੈ ਨਾ, ਪਾਈ ਜਾਂਦੇ ਆ ਵਿਅਰਥ ਸਮੇਂ ਦੇ ਵਿੱਚ, ਪੰਜਵੇਂ ਛੇਵੇਂ ਦਿਨ ਜਾ ਕੇ ਪਾਈ ਜਾਂਦਾ, ਉਹਦਾ ਦੇਖੋ ਕੋਈ ਮਤਲਬ ਨਹੀਂ ਹੈਗਾ। ਅਤੇ ਦੂਸਰੀ ਗੱਲ, ਤੁਸੀਂ ਬਾਰਾਂ ਤਰੇਹਠ ਦਾ ਸਵਾਲ ਕਰਦੇ ਹੋ, ਥੈਪਨੋਟ ਮਿਥਾਈਲ ਦਾ ਸਵਾਲ ਕਰਦੇ ਹੋ, ਵਰਤ ਲਓ, ਕੋਈ ਗੱਲ ਨਹੀਂ, ਘੱਟੋ ਘੱਟ ਇਹ ਵੀ ਬਾਈ ਪੰਦਰਾਂ ਜਾਂ ਵੀਹ ਦਿਨ 'ਤੇ ਜਾ ਕੇ ਵਰਤਣਾ ਜ਼ਰੂਰੀ ਹੈ। ਮੈਂ ਹਰ ਰੋਜ਼ ਹੀ ਕਿਸਾਨਾਂ ਦੇ ਨਾਲ ਬਈ ਜਦੋਂ ਹੈ ਨਾ ਮਿਲਦੇ ਹੈਗੇ ਆ, ਅਤੇ ਕਿਸਾਨਾਂ ਦਾ ਇੱਕ ਸਵਾਲ ਹੀ ਹੁੰਦਾ ਬਈ ਹੁਣ ਝੋਨੇ 'ਚ ਸ਼ੁਰੂ 'ਤੇ ਕੀ ਪਾਈਏ ਬਈ, ਫੋਟ ਕਰ ਜੇ ਝੋਨਾ ਸਾਡਾ, ਝੋਨਾ ਐਨ ਬਸ ਬੂਝਾ ਮਾਰ ਜੇ, ਗੁਆਂਢੀ ਦੇ ਝੋਨੇ ਨਾਲੋਂ ਛੱਡ ਜੇ। ਗੁਆਂਢੀ ਦੇ ਕੋਈ ਕਿਸਮ ਲੱਗੀ ਹੋਊਗੀ, ਤੁਹਾਡੇ ਕੋਈ ਹੋਰ ਕਿਸਮ ਲੱਗੀ ਹੋਊਗੀ, ਠੀਕ ਹੈ। ਮੈਂ ਤੁਹਾਨੂੰ ਪਹਿਲੇ ਹੀ ਕਹਿ ਤਾ, ਸਟੈਪ ਬਾਏ ਸਟੈਪ ਚੱਲੋਗੇ ਤਾਂ ਤੁਹਾਡੇ ਖਰਚੇ ਵੀ ਜਿਹੜੇ ਬਾਹਲੇ ਨਹੀਂ ਹੋਣਗੇ ਅਤੇ ਤੁਹਾਡੀ ਫਸਲ ਵੀ ਸਮੇਂ ਦੇ ਹਿਸਾਬ ਦੇ ਨਾਲ ਚੱਲੂਗੀ। ਦਿਨਾਂ ਦੇ ਹਿਸਾਬ ਦੇ ਨਾਲ ਆਪਾਂ ਉਹਦੇ ਵਿੱਚ ਖੁਰਾਕ ਵਗੈਰਾ ਦਿੰਦੇ ਰਹਾਂਗੇ ਤਾਂ ਫਸਲ ਜਿਹੜੀ ਅਪਟੇਕ ਕਰ ਜੇਗੀ। ਅਤੇ ਦੂਸਰੀ ਗੱਲ, ਤੁਸੀਂ ਡੀ ਏ ਪੀ ਪਾਉਣੀ ਹੈ, ਪੱਚੀ ਵੀਹ ਪੱਚੀ ਕਿੱਲੋ ਪਾ ਲਓ, ਠੀਕ ਹੈ। ਸੁਪਰ ਪਾਉਣੀ ਹੈ, ਸਿੰਗਲ ਸੁਪਰ ਫਾਸਫੇਟ ਪਾਉਣੀ ਹੈਗੀ ਆ ਤਾਂ ਡੇਢ ਗੱਟਾ ਪਾ ਲਓ। ਤੁਸੀਂ ਸਲਫਰ ਪਾਉਣਾ ਹੈਗਾ ਤਾਂ ਤਿੰਨ ਕਿੱਲੋ ਪਾ ਲਓ, ਠੀਕ ਹੈ, ਜਿਹੜਾ ਨੱਬੇ ਪਰਸੈਂਟ ਪਾ ਲਓ ਚਾਹੇ ਅੱਸੀ ਪਰਸੈਂਟ ਪਾ ਲਓ। ਉਸ ਤੋਂ ਬਾਅਦ ਜੇ potash ਪਾਉਣਾ ਹੈਗਾ, ਸੱਠ ਪਰਸੈਂਟ ਐਮ ਓ ਪੀ ਆਉਂਦਾ ਹੈਗਾ ਜਿਹੜਾ, ਉਹ ਤੁਸੀਂ ਪੱਚੀ ਕਿੱਲੋ ਵੀਹ ਤੀਹ ਪੰਜਾਹ ਕਿੱਲੋ ਦਾ ਗੱਟਾ ਹੁੰਦਾ, ਤਾਂ ਉਹਨੂੰ ਤੁਸੀਂ ਦੋ ਕਿੱਲਿਆਂ ਦੇ ਵਿੱਚ, ਢਾਈ ਕਿੱਲਿਆਂ ਦੇ ਵਿੱਚ ਵਰਤ ਸਕਦੇ ਹੋ। ਸ ਮਿਰਚਾਂ ਵਾਲਾ potash ਹੁੰਦਾ ਹੈਗਾ, ਦੋ ਕਿੱਲਿਆਂ ਦੇ ਵਿੱਚ ਸਹੀ ਰਿਜ਼ਲਟ ਦਿੰਦਾ ਹੈਗਾ। ਜਿੱਥੇ potash ਦੀ ਮਾਤਰਾ ਜ਼ਿਆਦਾ, ਤੁਸੀਂ ਢਾਈ ਕਿੱਲਿਆਂ 'ਤੇ ਵੀ ਜਿਹੜਾ ਉਹਨੂੰ ਵਰਤ ਸਕਦੇ ਹੋ, ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਫਸਲ ਨੇ ਖੁਰਾਕ ਲੈਣੀ ਹੈਗੀ। ਤੁਹਾਡੀ ਕਾਹਲੀ ਦੇ ਨਾਲ ਕਦੇ ਫਸਲ ਨੇ ਖੁਰਾਕ ਨਹੀਂ ਲੈਣੀ, ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਜੇ ਜਿਉਂ-ਜਿਉਂ ਉਹਦੇ ਤਣਿਆਂ ਦਾ ਵਾਧਾ ਵਿਕਾਸ ਹੁੰਦਾ ਜਾਵੇਗਾ ਤਾਂ ਫਸਲ ਆਪਣਾ ਫੁੱਟ ਫਟਾਰਾ ਵੱਧ ਕਰਦੀ ਜਾਊਗੀ, ਠੀਕ ਹੈ। ਕਈ ਵਾਰ ਬਾਈ ਝੋਨੇ ਡੂੰਘਾ ਲਾ ਦੋਗੇ, ਤੁਹਾਡੀ ਖੁਰਾਕ ਦਿੱਤੀ ਕੀ ਕਰੂਗੀ ਉੱਥੇ? ਪਹਿਲਾਂ ਝੋਨੇ ਨੂੰ ਚੱਲਣ ਦਿਓ, ਚੱਲਣ ਤੋਂ ਬਾਅਦ ਹੀ ਖੁਰਾਕਾਂ ਪਾਉਣ ਦਾ ਜਿਹੜਾ ਤੁਸੀਂ ਫੈਸਲਾ ਲਿਆ ਕਰੋ।